ਵਾਹਿਗੁਰੂ, ਲੈ ਦੱਸ, ਉਹੀ ਬਾਬਿਆਂ ਕੋਲੇ ਤੁਰੀ ਫਿਰਦੀ ਰਹੀ। ਆ ਗੁਰੂ ਘਰ ਜਾ ਕੇ ਦੇਖ ਲੈ ਕਿੰਨਾ ਸਕੂਨ ਮਿਲਦਾ ਹੈ, ਸ਼ਾਂਤੀ ਆ ਜਾਂਦੀ ਹੈ ਮਨ ਨੂੰ।
ਆ ਮੰਮੀ, ਸਮੋਸੇ ਮੰਗਾਏ ਸੀ ਮੈਂ, ਆ ਲੋ, ਆ ਜਾਓ।
ਅੱਛਾ, ਮੰਗਾਏ ਸੀ, ਚੱਲ ਕੋਈ ਨਹੀਂ, ਖਾ ਲਾ ਤੂੰ, ਖਾ ਲਾ, ਕੋਈ ਨਹੀਂ ਪੁੱਤ। ਆ ਸੂਤ ਹੋ ਕੇ ਬਹਿ ਜਾ ਤਾਂ, ਖਾ ਲਾ, ਕੋਈ ਨਹੀਂ, ਤੂੰ ਖਾ ਲਾ। ਤੂੰ ਖਾ ਖੂ ਲਿਆ ਕਰ ਚੱਜ ਨਾਲ, ਨਾਲੇ ਗਰਮੀ 'ਚ ਨਾ ਬਾਹਲਾ ਫਿਰਿਆ ਕਰ ਪੁੱਤ। ਆਉਂਗੀ ਤੇ ਫਲ ਫਰੂਟ ਲਿਆ ਕੇ ਦੇਊਂਗੀ ਤੈਨੂੰ, ਚੰਗਾ? ਆਪਦਾ ਧਿਆਨ ਰੱਖਿਆ ਕਰ ਆਪਦੀ ਸਿਹਤ ਦਾ।
ਮਾਸੀ, ਰਮਨ ਕਿੱਥੇ ਹੈਗੀ? ਦਿਸਦੀ ਨਹੀਂ।
ਆ ਅੰਦਰ ਹੀ ਕੰਮ ਕਰੀ ਜਾਂਦੀ ਸੀਗੀ, ਅੰਦਰ ਹੀ ਹੋਊਗੀ।
ਚਲੋ ਬੁਲਾਓ ਫਿਰ ਉਹਨੂੰ।
ਕਿਉਂ, ਕਿਵੇਂ ਸੀ?
ਉਹ ਮੰਮੀ ਨੇ ਕਿਹਾ ਸੀ, ਕਹਿੰਦੀ ਵੀ ਮਹੀਨਾ ਕੁ ਨੂੰ ਕੇਰਾਂ ਆਪਾਂ ਇੱਥੇ ਹੀ ਲਿਆ ਕਹਿੰਦੀ।
ਨਾ ਬਿੱਲਿਆ, ਅਸੀਂ ਨਹੀਂ, ਮੈਂ ਨਹੀਂ ਤੋਰਦੀ ਤੂਰਦੀ। ਮੈਂ ਤਾਂ ਹੁਣ ਆਈ ਹਾਂ ਹਜੇ 2000 ਰੁਪਏ ਦਵਾਈ ਦਾ ਦਵਾ ਕੇ, 6 ਗ੍ਰਾਮ ਤਾਂ ਉਹ ਚ ਖੂਨ ਹੈ। ਮੈਂ ਆਈ ਕਿਸੇ ਜੋਗਰੇ ਕਰਦੀ ਹੈਗੀ? ਮੈਂ ਨਹੀਂ ਤੋਰਦੀ।
ਤੇ ਚੱਲ ਪਾ ਕੱਪੜੇ ਫਿਰ ਚੱਲੀਏ ਆਪਾਂ।
ਲੈ ਦੇਖ ਲਾ, ਪਾ ਕੱਪੜੇ। ਕਿਉਂ, ਕੀ ਗੱਲ? ਆਏਂ ਕੱਪੜੇ ਪਾ ਕੇ ਤੇਰੇ ਨਾਲ ਰਮਨ ਤੁਰ ਜੂਗੀ? ਤੈਨੂੰ ਮੈਂ ਜਦੋਂ ਜਵਾਬ ਦੇਤਾ, ਮੈਂ ਬੈਠੀ ਆ ਮੂਹਰੇ ਚੁੱਲ੍ਹੇ ਤੇ, ਕਿ ਉਹ ਜ਼ਿਆਦੇ ਵੱਡੀ ਐ ਮੈਥੋਂ? ਜਦੋਂ ਤੈਨੂੰ ਮੈਂ ਹੀ ਕਹਿਤਾ ਵੀ ਮੈਂ ਨਹੀਂ ਜਾਣ ਦਿੰਦੀ, ਤੇ ਤੂੰ ਕੌਣ ਉਹਨਾਂ ਨੂੰ ਲੈ ਕੇ ਜਾਣ ਵਾਲਾ? ਤੂੰ ਟੁੱਟੇ ਛਿੱਤਰ ਵਾਂਗੂ ਵਾਧਾ ਜਾਨਾ ਕਿ ਚੱਲ ਰਮਨ ਪਾ ਲਾ ਲੀੜੇ, ਲੈ ਦੱਸ।
ਮੰਮੀ।
ਤੈਨੂੰ ਤਾਂ ਪਤਾ ਹੀ ਐ, ਆ ਜ਼ਮੀਨ ਦੇ ਲਾਲਚ ਨੂੰ ਫਿਰਦੇ ਐ। ਊਂ ਕਦੋਂ ਬਾਤ ਪੁੱਛਦੇ ਐ? ਅੱਗੇ ਤੇਰੀ ਬਾਤ ਪੁੱਛੀ ਐ ਕਦੇ ਵੀ? ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੰਦਰੁਸਤੀਆਂ ਰੱਖੀਂ ਮੇਰੇ ਮਾਲਕਾ, ਸੁੱਖ ਸ਼ਾਂਤੀ ਰੱਖੀਂ। ਹੇ ਵਾਹਿਗੁਰੂ, ਤੰਦਰੁਸਤੀਆਂ ਰੱਖੀਂ, ਹੇ ਮੇਰੇ ਮਾਲਕਾ, ਸੱਚੇ ਪਾਤਸ਼ਾਹ, ਤੰਦਰੁਸਤੀਆਂ ਰੱਖੀਂ। ਹੇ ਵਾਹਿਗੁਰੂ, ਤੰਦਰੁਸਤੀਆਂ ਰੱਖੀਂ ਮੇਰੇ ਮਾਲਕਾ, ਸੁੱਖ ਸ਼ਾਂਤੀ ਰੱਖੀਂ। ਵਾਹਿਗੁਰੂ, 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 ਵਾਹਿਗੁਰੂ ਸੱਚੇ ਪਾਤਸ਼ਾਹ। ਹੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਇਹ ਸੇਵਾ ਪ੍ਰਮਾਤਮਾ ਕਰਵਾਈ ਚੱਲੇ। ਵਾਹਿਗੁਰੂ ਸੱਚੇ ਪਾਤਸ਼ਾਹ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੰਦਰੁਸਤੀਆਂ ਰੱਖੀਂ ਮਾਲਕਾ, ਤੰਦਰੁਸਤੀਆਂ ਰੱਖੀਂ। ਤੇਰੇ ਦਰ ਤੇ ਆਈਂ ਆਉਂਦੇ ਰਹੀਏ, ਸੇਵਾ ਕਰਦੇ ਰਹੀਏ ਮੇਰਾ ਮਾਲਕਾ। ਸੁੱਖ ਸ਼ਾਂਤੀ ਰੱਖੀਂ, ਠੰਡ ਵਰਤਾਈਂ ਮੇਰੇ ਘਰੇ।
ਛੱਡਿਆ ਛੱਡਿਆ ਕੰਮ ਕਰਨਾ ਬਾਹਲਾ ਔਖਾ ਲੱਗਦਾ ਹੈ। ਰਮਣ, ਆ ਦੁੱਧ ਪੀ ਪੁੱਤ, ਲੈ ਬੈਠੀ ਹੋ।
ਹਾਂਜੀ ਮੰਮੀ।
ਆ ਦੁੱਧ ਦੀ ਘੁੱਟ ਭਰ ਲੈ ਪੁੱਤ, ਆ ਦੁੱਧ ਦੀ ਘੁੱਟ ਭਰ ਲਾ। ਤੱਤਾ ਕਰਕੇ ਲਿਆਈ ਸੀ, ਮੈਂ ਆਖਿਆ ਤੂੰ ਆਪਦੀ ਆਪ ਤਾਂ ਨਹੀਂ ਪੀਂਦੀ। ਆ ਲੈ ਪੀ।
ਇਹਦੀ ਕੀ ਲੋੜ ਸੀ ਮੰਮੀ, ਤੁਸੀਂ ਐਵੇਂ ਖੇਚਲ ਕਰਦੇ ਰਹਿੰਦੇ ਹੋ।
ਤੂੰ ਨਾ ਮੇਰੀ ਗੱਲ ਸੁਣ, ਇਹੋ ਜਿਹੇ ਟਾਈਮ ਦੇ ਵਿੱਚ ਪੁੱਤ ਪੀਣਾ ਚਾਹੀਦਾ। ਤੂੰ ਆਪਦੀ ਆਪ ਤਾਂ ਪੀਂਦੀ ਨਹੀਂ, ਫਿਰ ਹੁਣ ਮੈਂ ਤਾਂ ਦੇਣਾ ਹੀ ਹੈ। ਮੈਂ ਤਾਂ ਕੰਮ ਜਾਂ ਨਿਬੇੜ ਕੇ ਮੈਂ ਕਿਹਾ ਉਹਨੂੰ ਘੁੱਟ ਕਰਕੇ ਗਰਮ ਦੇ ਹੀ ਦੇਵਾਂ। ਤੇ ਕੁੜੀਆਂ ਤੋਰਤੀਆਂ ਸਕੂਲ?
ਹਾਂਜੀ।
ਚੱਲ ਚੰਗਾ ਹੋ ਗਿਆ, ਹੋਰ ਗਾ ਹੋਆ ਜਵਾਕੜੀਆਂ ਨੇ ਵੀ ਚੱਲ ਪੜ੍ਹਨਾ। ਤੇ ਤੂੰ ਕੋਈ ਨਹੀਂ ਆਰਾਮ ਕਰ ਲਿਆ ਕਰ, ਮੈਂ ਨਿਬੇੜਿਆ ਹੀ ਰਸੋਈ ਦਾ ਸਾਰਾ ਕੰਮ, ਹੁਣ ਉਧਰ ਨਾ ਤੂੰ ਜਾ ਕੇ ਹੱਥ ਪੱਲਾ ਮਾਰਨ ਲੱਗ ਜੀ। ਚੰਗਾ, ਮੈਂ ਸਾਰਾ ਕੰਮ ਕਰਤਾ ਰਸੋਈ ਦਾ, ਤੇ ਤੂੰ ਆਪਦਾ ਦੁੱਧ ਦੀ ਘੁੱਟ ਪੀ ਕੇ ਨਹਾ ਨੂਹ ਲੈ ਤੇ ਨਹਾ ਕੇ 2 ਘੰਟੇ ਆਰਾਮ ਕਰ ਲੈ। ਚੱਲ ਚੰਗਾ ਹੋ ਗਿਆ, ਆ ਸਕੂਲ ਜੇ ਲੱਗ ਗਏ। ਆ ਡੂਢ ਮਹੀਨੇ ਦੀਆਂ ਐਤਕੀ ਛੁੱਟੀਆਂ ਕਰਤੀਆਂ ਸੀ, ਤੇ ਇੱਥੇ ਤਾਂ ਤੁਰੀਆਂ ਫਿਰਦੀਆਂ ਜਵਾਕ ਬਿਮਾਰ ਹੋ ਜਾਣਗੇ। ਚੱਲ ਉੱਥੇ ਬਹਿ ਕੇ ਪੜ੍ਹ ਲਿਆ ਕਰਨਗੀਆਂ, ਨਾਲੇ ਪੱਖਿਆਂ ਥੱਲੇ ਬਹਿ ਜਿਆ ਕਰਨਗੀਆਂ। ਹੋਰ ਮੈਂ ਤਾਂ ਸ਼ੁਕਰ ਕੀਤਾ ਚੱਲ ਜਵਾਕੜੀਆਂ ਸਕੂਲ ਜਾਣ ਲੱਗੀਆਂ, ਇੱਥੇ ਘਰੇ ਤਾਂ ਸੁਣਦੇ ਹੀ ਨਹੀਂ ਜਵਾਕ ਕਿਸੇ ਦੀ।
ਹੋਰ ਮੰਮੀ, ਟਿਕ ਕੇ ਬਹਿ ਤਾਂ ਜਾਣਗੀਆਂ ਉੱਥੇ।
ਨਾਲੇ ਪੇਪਰ ਵੀ ਉਹਨਾਂ ਦੇ ਤਾਂ ਨੇੜੇ ਹੋਣਗੇ ਹੁਣ, ਹਨਾ?
ਹਾਂਜੀ, ਪੇਪਰ ਆ ਉਹਨਾਂ ਦੇ ਹੁਣ ਪੱਕੇ।
ਪੱਕੇ ਪੇਪਰ ਹੋਣਗੇ ਹੁਣ ਉਹਨਾਂ ਦੇ। ਆ ਛੋਟੀ ਨੂੰ ਤਾਂ ਛੱਡਿਆ ਹੀ ਉੱਥੇ ਮੈਂ, ਮੈਡਮਾਂ ਤਾਂ ਉਹਦਾ ਬਾਹਲਾ ਹੀ ਮੋਹ ਕਰਦੀਆਂ, ਮੱਲੋ ਮੱਲੀ ਬਾਹਲੀ ਉਹਨਾਂ ਨੇ ਉੱਥੇ।
ਤੇ ਜੀ ਲਾ ਲਿਆ ਉੱਥੇ ਉਹਨੇ?
ਹਾਂ, ਉਹ ਕਹਿੰਦੀਆਂ ਤੁਸੀਂ ਵਗ ਜਾਓ, ਕੋਈ ਨਹੀਂ ਅਸੀਂ ਜਾਂਦੀਆਂ ਉਹਨੂੰ ਘਰੇ ਛੱਡ ਜਾਂਗੀਆਂ। ਵਧੀਆ ਜੀ ਲਾ ਲਿਆ ਉੱਥੇ, ਬਹੁਤਾ ਖੇਡੀ ਜਾਂਦੀਆਂ ਉਹਦੇ ਨਾਲ।
ਮੈਨੂੰ ਤਾਂ ਐਂ ਸੀ ਕਿਤੇ ਰੋਂਦੀ ਨਾ ਹੋਵੇ।
ਨਹੀਂ ਨਹੀਂ ਨਹੀਂ, ਕੁਛ ਨਹੀਂ ਰੋਂਦੀ, ਵਧੀਆ ਠੀਕ ਠਾਕ ਹੈ। ਚੱਲ ਆ ਬੈਠਣਾ ਸਿੱਖ ਜੂਗੀ, ਦਲੀਏ ਦਾ ਦਲੀਆ ਦੁਲੀਆ ਜਾਂ ਦਿੰਦੇ ਆ ਨਾ, ਲਾਲਚ ਨਾਲ ਬਹਿ ਜੂਗੀ ਉੱਥੇ।
ਚਲੋ ਵਧੀਆ ਹੈ ਵੀ।
ਹਾਂ ਹਾਂ, ਬੈਠਣਾ ਉੱਠਣਾ ਆ ਜੂਗਾ, ਵਧੀਆ ਸਿੱਖ ਲੂ।
ਚਲੋ ਬੈਠਣਾ ਉੱਠਣਾ ਹੀ ਆ ਜਾਊਗਾ।
ਚੱਲ ਉਹ ਵੀ ਜਵਾਕੜੀਆਂ ਪੱਖਿਆਂ ਥੱਲੇ ਬਹਿ ਬਹਿ ਕੇ, ਇੱਥੇ ਘਰੇ ਨਹੀਂ ਜਵਾਕ ਪੜ੍ਹਦੇ, ਜੇ ਆਪਾਂ ਕਹੀਏ ਘਰੇ ਘਰੇ ਨਹੀਂ ਜਵਾਕ ਪੜ੍ਹਦੇ, ਸਕੂਲ 'ਚ ਹੀ ਪੜ੍ਹਦੇ ਆ।
ਹੂੰ। ਘਰੇ ਤਾਂ ਟਿਕਦੀਆਂ ਹੀ ਨਹੀਂ, ਪੂਜਾ ਘਰੇ ਤੁਰੀਆਂ ਰਹਿੰਦੀਆਂ।
ਨਹੀਂ ਟਿਕਦੀਆਂ, ਹੋਰ ਤੁਰੀਆਂ ਫਿਰਦੀਆਂ ਬਸ ਇੱਥੇ ਤਾਂ ਜਵਾਕ ਐਂ ਹੁੰਦਾ। ਚੱਲ ਕੋਈ ਨੀ, ਨਿਆਣੀਆਂ ਨਾ ਹਜੇ ਨਿਆਣੀਆਂ।
ਹੂੰ। ਖੇਡਣ ਦੇ ਲਾਲਚ ਕਰਦੀਆਂ ਬਾਹਲਾ।
ਹਾਂ, ਚਲੋ ਆਪੇ ਸਿੱਖ ਜਾਣਗੀਆਂ, ਜਿਵੇਂ ਜਿਵੇਂ ਅਕਲ ਆਉਂਦੀ ਹੈ ਜਵਾਕਾਂ ਨੂੰ ਉਵੇਂ ਉਵੇਂ ਸਿੱਖ ਜਾਣਗੀਆਂ।
ਚਲੋ ਹਜੇ ਉਮਰ ਹੈ ਖੇਡਣ ਦੀ।
ਹਾਂ, ਤੇ ਤੂੰ ਨਾ ਮੇਰੀ ਗੱਲ ਸੁਣ, ਮੈਂ ਦੁੱਧ ਡੈਰੀ 'ਚ ਘੱਟ ਪਾਉਣ ਲੱਗ ਗਈ ਇਸ ਗੱਲ ਦੀ ਮਾਰੀ ਵੀ ਤੂੰ ਦੋ ਤਿੰਨ ਵਾਰੀ ਦਿਨ ਵਿੱਚ ਦੀ ਤੱਤਾ ਕਰਕੇ ਪੀ ਲਿਆ ਕਰ, ਆਪਦੀ ਆਪ ਨਹੀਂ ਤੂੰ ਪੀਂਦੀ। ਨਹੀਂ ਮੈਨੂੰ ਕਹਿ ਦਿਆ ਕਰ ਵੀ ਮੰਮੀ ਮੈਨੂੰ ਦੁੱਧ ਦੀ ਘੁੱਟ ਤੱਤੀ ਕਰ ਦੇ।
ਠੀਕ ਹੈ ਮੰਮੀ।
ਹਾਂ, ਮੈਂ ਕਰ ਦਿਆ ਕਰੂੰ, ਦੋ ਤਿੰਨ ਵਾਰੀ ਦੁੱਧ ਵੱਧ ਪੀਆ ਕਰ। ਨਾਲੇ ਮੈਂ ਪਰਸੋਂ ਮੰਡੀ ਜਾ ਕੇ ਆਉਂਗੀ, ਕੋਈ ਫਲ ਫਰੂਟ ਲੈ ਕੇ ਆਊਂ ਤੇਰੇ ਵਾਸਤੇ। ਚੰਗਾ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਤੂੰ ਮੈਥੋਂ ਬੇਫਿਕਰ ਹੋ ਕੇ ਮੰਗਾਇਆ ਕਰ।
ਠੀਕ ਹੈ ਮੰਮੀ।
ਜੇ ਮੈਂ ਭੁੱਲ ਜਾਂਦੀ ਹਾਂ, ਵੱਡੀ ਉਮਰ ਕਰਕੇ ਮੈਨੂੰ ਨਹੀਂ ਪਤਾ ਲੱਗਦਾ, ਮੈਨੂੰ ਤੂੰ ਦੱਸ ਦਿਆ ਕਰ ਵੀ ਮੰਮੀ ਆਹ ਚੀਜ਼ ਲਿਆ ਕੇ ਦੇ।
ਚਲੋ ਮੰਮੀ, ਤੁਸੀਂ ਵੀ ਨਾਲ ਖਾ ਪੀ ਲਿਆ ਕਰੋ।
ਹੋਰ ਨਾਲੇ ਮੈਂ ਖਾ ਲਿਆ ਕਰੂੰ, ਨਾਲੇ ਤੂੰ ਖਾ ਲਿਆ ਕਰੇਂਗੀ, ਭੋਰਾ ਨਾਲ ਜਵਾਕੜੀਆਂ ਖਾ ਲਿਆ ਕਰਨਗੀਆਂ। ਆ ਖਸਮਾਂ ਨੂੰ ਖਾਵੇ ਤੇ ਖਾਧਾ ਪੀਤੇ ਰਹਿ ਜਾਣਾ। ਹਾਂ, ਅੱਗੇ ਕਿਹੜਾ ਕਿਸੇ ਦੇ ਨਾਲ ਵਗ ਗਿਆ।
ਹੋਰ ਮੰਮੀ।
ਫੋਨ ਵੇਖਾਂ ਲਾ ਕੇ ਗੁੱਡੀ ਨੂੰ, ਕੱਲ ਲਾਇਆ ਸੀ, ਕੱਲ ਵੀ ਨਹੀਂ ਲੱਗਿਆ, ਆ ਹੁਣ ਲਾ ਕੇ ਵੇਖਦੀ ਹਾਂ।
ਕੰਮ ਧੰਦਾ ਕਰਦੀਆਂ ਹੋਣਗੀਆਂ, ਦੂਰ ਹੋਣਗੀਆਂ। ਹੈਲੋ, ਹਾਂ ਕਿਵੇਂ ਐ? ਹੋਰ ਠੀਕ ਐ? ਤੂੰ ਤਾਂ ਯਾਦ ਕਰਨ ਨੂੰ ਰਹਿ ਗਈ, ਹੁਣ ਮੈਂ ਤਾਂ ਫਿਰ ਕਰਨਾ ਹੀ ਸੀਗਾ। ਹੂੰ, ਸੱਚੀ ਗੱਲ ਐ। ਹੋਰ ਕਿਵੇਂ ਆ, ਗੋਡੇ ਠੀਕ ਐ ਤੇਰੇ? ਅੱਛਾ, ਠੀਕ ਐ, ਬਸ ਟਾਈਮ ਪਾਸ ਕਰੀ ਜਾਂਦੇ ਆ। ਤੇ ਮੈਂ ਤਾਂ ਤੈਨੂੰ ਐਂ ਆਂਦੀ ਸੀਗੀ ਤੇ ਆਪਣੀ ਕੁੜੀ ਆਈ ਜਿੱਦੇ, ਤੇ ਨਾਲ ਤਾਂ ਤੂੰ ਆ ਜੀ ਤੇ ਨਾਲੇ ਉਹ ਅੱਜ 4 ਦਿਨ ਲਾ ਦਿਓ। ਉਹੀ ਤਾਂ ਗੱਲ ਆ, ਨਾਲੇ ਪਾਸਾ ਥੱਲੇ ਜਾਊ ਤੁਹਾਡਾ ਤੇ ਨਾਲੇ ਸਾਡੇ 4 ਦਿਨ ਵਧੀਆ ਨਿਕਲ ਜਾਣਗੇ। ਹਾਂ, ਨਾਲੇ ਚੱਲ ਆਏ ਆ, ਰਮਨ ਦਾ ਜੀ ਲੱਗ ਜੂਗਾ, ਤੁਸੀਂ ਮਾਰ ਲਿਓ ਗੇੜਾ। ਨਾਲੇ ਉਹ ਕੁੜੀ ਦਾ ਫੋਨ ਆਇਆ ਸੀ, ਉਹ ਕਹਿੰਦੀ ਸੀ ਮੈਂ ਆਉਂਗੀ ਪਿੰਡ। ਤੇ ਹੋਰ ਮਣੀ ਨੂੰ ਹੁਣ ਵਿਚਾਰਾ ਉਦਣ ਦਾ ਇੱਥੇ ਹੈਗਾ ਤੇ ਹਨਾ, ਮਣੀ ਦਾ ਵੀ ਦਿਲ ਜੇ ਨੂੰ ਐਂ ਲੱਗਦਾ ਹੀ ਹੁੰਦਾ ਜਵਾਕ ਨੂੰ ਵੀ ਮੈਂ ਚੱਲ ਆ ਜਾਣ। ਤੁਸੀਂ ਆ ਜਾਇਓ, 4 ਦਿਨ ਲਾ ਜਾਇਓ ਇੱਥੇ। ਤੁਸੀਂ ਤਾਂ ਬੱਤੀ ਨਹੀਂ ਪਾਉਂਦੀ, ਤੂੰ ਤਾਂ ਗੱਲ ਹੀ ਨਹੀਂ ਸੁਣਦੀ। ਫੋਨ ਮੈਂ ਲਾ ਲਾਂ ਲਾ ਲਾਂ, ਤੂੰ ਤਾਂ ਲਾਉਂਦੀ ਨੀ ਗੀ। ਹਾਂ, ਉਹੀ ਤਾਂ ਗੱਲ ਐ, ਫੋਨ ਫਾਨ ਕਰਕੇ ਬੰਦਾ ਦੁੱਖ ਸੁੱਖ ਹੈ ਤਾਂ ਤੇਰਾ ਪੁੱਤ ਆ ਸਤਜੁਗ ਦਾ ਜੰਮਿਆ ਵਾ, ਚੱਲ ਉਹ ਵਧੀਆ ਵਿਚਾਰਾ ਦਿਨ ਕਟਾਈ ਜਾਂਦਾ ਸਾਡੇ। ਹਾਂ ਠੀਕ ਹੈ, ਫਿਰ ਜਦੋਂ ਕੁੜੀ ਆਈ ਤੇ ਹੁਣ ਤੂੰ ਮਾਰ ਲਈ ਗੇੜਾ, ਚੰਗਾ ਆ ਜਿਓ। ਹਾਂ, ਮੈਨੂੰ ਦੱਸ ਦੀ, ਜਾਂ ਮਣੀ ਨੂੰ ਫੋਨ ਕਰਦੀ ਜਾਂ ਮੈਨੂੰ ਕਰਦੀ। ਚੱਲ ਠੀਕ ਹੈ, ਚੰਗਾ ਚੰਗਾ। ਹੋਰ ਚੱਲ ਆ ਜੇ ਤਾਂ 4 ਦਿਨ ਚੰਗਾ, ਵਧੀਆ ਦਿਨ ਨਿਕਲ ਜਾਂਦੇ ਆ 4 ਦਿਨ। ਜਦੋਂ ਮਰਜ਼ੀ ਵਗ ਜਾ, ਡਾਕਟਰਨੀ ਦੀ ਤਾਂ ਬਾਹਲੀ ਭੀੜ ਹੁੰਦੀ ਹੈ, ਇੰਨੀ ਭੀੜ ਮਸਾਂ ਵਾਰੀ ਆਈ ਕਿ।
ਮਸਾਂ ਵਾਰੀ ਆਈ।
ਹੋਰ ਉੱਤੋਂ ਗਰਮੀ, ਇੱਕ ਗਰਮੀ ਨੂੰ ਪੁੱਤਾਂ ਦੀ ਇੰਨੀ ਹੈ, ਕਿਹੜੇ ਕਿੰਨੇ ਲੋਕ ਵੇਖ ਲਾਉਂਦੇ ਆ ਹਨਾ ਇਹਦੇ, ਦੂਰੋਂ ਦੂਰੋਂ ਵਾਲੇ ਆਉਂਦੇ ਆ ਬਈ ਇਹਦੇ।
ਗਰਮੀ ਤਾਂ ਹੋਈ ਬਹੁਤ।
ਤੇ ਇੱਕ ਤੂੰ ਮੇਰੀ ਗੱਲ ਸੁਣ, 6 ਗ੍ਰਾਮ ਖੂਨ ਆਇਆ, 6 ਗ੍ਰਾਮ ਕੋਈ ਖੂਨ ਹੈਗਾ? ਖਾ ਪੀ ਲਿਆ ਕਰ ਕੁਛ, ਜਿਹੜਾ ਤੈਨੂੰ ਚੀਜ਼ ਮੈਂ ਦੇ ਦਿਆਂ ਦੇ ਦਿਆਂ, ਆਪਦੀ ਆਪ ਤਾਂ ਤੂੰ ਜਮੇ ਨਹੀਂ ਖਾਂਦੀ। ਨਾਲੇ 20 ਵਾਰੀ ਕਿਹਾ ਵੀ ਭਾਈ ਕੋਈ ਫਲ ਫਰੂਟ ਮੈਂ ਕਾਹਦੇ ਵਾਸਤੇ ਲੈ ਕੇ ਆਉਣੀ ਹੈ, ਤੇਰੀ ਮਾਰੀ ਮੈਂ ਲੈ ਕੇ ਆਉਣੀ ਹੈ।
ਖਾਣੀ ਤਾਂ ਮੰਮੀ ਸਾਰਾ ਕੁਝ।
ਜੇ ਖਾਂਦੀ ਹੋਵੇ ਫਿਰ 6 ਗ੍ਰਾਮ ਖੂਨ ਥੋੜੀ ਹੋਵੇ, ਖੂਨ ਤਾਂ ਫੇਰ ਹੀ ਵਧੇ। ਮੈਂ ਕਾਹਦੇ ਵਾਸਤੇ ਲਿਆ ਲਿਆ ਦਿੰਨੀ ਆ ਤੈਨੂੰ? ਤਾਂ ਲਿਆ ਲਿਆ ਦਿੰਨੀ ਆ ਵੀ ਚੱਲ ਕੁਛ ਖਾਵੇਂ ਪੀਵੇਂ ਤਾਂ ਕੋਈ ਖੂਨ ਦਾ ਕਮੀ ਨਾ ਰਵੇ। ਲੈ 6 ਗ੍ਰਾਮ ਕੋਈ ਖੂਨ ਹੁੰਦਾ ਪੁੱਤ ਖਾਣੇ ਦਾ?
ਮੰਮੀ ਮੈਂ ਤਾਂ ਸਾਰਾ ਕੁਝ, ਦੁੱਧ ਵੀ ਪੀਨੀ ਆ ਤੁਸੀਂ ਲਿਆ ਕੇ ਦਿੰਦੇ ਹੋ, ਫਲ ਫਰੂਟ ਵੀ ਖਾਂਦੀ ਆ।
ਨਹੀਂ, ਆਏ ਦੋ ਤਿੰਨ ਚਾਰ ਵਾਰੀ ਪੀਆ ਕਰ ਬਈ ਦੁੱਧ, ਦਵਾਈਆਂ ਦਾ ਕੋਈ ਜ਼ਰੂਰੀ ਨਹੀਂ ਵੀ ਢਿੱਡ ਫੂਕਣਾ ਆ, ਕੋਈ ਚੰਗੀਆਂ ਚੀਜ਼ਾਂ ਖਾ ਲਿਆ ਕਰ। ਆ ਹੁਣ ਇਹਦੇ ਵਿੱਚ ਨਾਰ ਲੈ ਕੇ ਆਈ ਐ ਤੇ ਇਹਨਾਂ ਨੂੰ ਨਾਰਾਂ ਨੂੰ ਜੂਸ ਜਾਸ ਕੱਢ ਕੇ ਪੀ ਲਈ, ਤੇ ਉਹ ਸੇਬ ਫਰਿੱਜ 'ਚ ਉਵੇਂ ਹੀ ਪਏ ਐ, ਇੱਕ ਵੀ ਨਹੀਂ ਖਾਦਾ। ਨਾਲੇ ਕੱਟ ਲਿਆ ਕਰ, ਨਾਲੇ ਫਾੜੀ ਕੋਈ ਅਸੀਂ ਖਾ ਲਈਏ, ਨਾਲੇ ਤੂੰ ਖਾ ਲੈ। ਉਹਦਾ ਐ ਰੱਖਣ ਵਾਸਤੇ ਥੋੜੀ ਲੈ ਕੇ ਆਂਦੇ ਐ। ਆ ਲੈ ਸਾਂਭ ਲੈ, ਆ ਨਾਰਾਂ ਦਾ ਜੂਸ ਕੱਢ ਕੇ ਪੀ ਲਿਆ ਕਰ, ਉਹਦੇ ਨਾਲ ਖੂਨ ਦੀ ਕਮੀ ਪੂਰੀ ਹੋ ਜਾਊਗੀ। ਇੰਨਾ ਇੰਨਾ ਪਤਾ ਖਾਣੇ ਦਾ ਖੂਨ ਦੱਸ ਕਾਸ ਤੋਂ ਘਟ ਗਿਆ।
ਠੀਕ ਹੈ ਮੰਮੀ।
ਖਾਵੇ ਪੀਵੇ ਤਾਂ ਕਾਹਨੂੰ ਘਟੇ।
ਉਦਾਂ ਹੀ ਘਟ ਗਿਆ ਹੋਣਾ ਮੰਮੀ।
ਉਦਾਂ ਹੀ ਕਿਉਂ ਘਟ ਗਿਆ ਫਿਰ? ਹੁਣ ਡਾਕਟਰਨੀ ਨੇ ਤੈਨੂੰ ਕਿਹਾ ਨਹੀਂ ਵੀ ਭਾਈ ਚੱਜ ਦੀ ਆਪਦੀ ਉਹਦੇ ਤੇ ਧਿਆਨ ਰੱਖ ਖਾਣ ਪੀਣ ਤੇ? ਤੇ ਨਾਲੇ ਜਿਹੜੀ ਆਹ 1000 ਰੁਪਏ ਦੀ ਦਵਾਈ ਦਿੱਤੀ ਹੈ ਡਾਕਟਰਨੀ ਨੇ, ਤੇ ਜਿਵੇਂ ਜਿਵੇਂ ਦੱਸੀ ਹੈ ਉਵੇਂ ਉਵੇਂ ਦਵਾਈ ਲੈ ਲਿਆ ਕਰੀ। ਇੱਕ ਇਹਦੇ ਵਿੱਚ ਗੋਲੀਆਂ, ਉਹ ਕਹਿੰਦੀ ਵੀ ਇਹਦੇ ਨਾਲ ਤਾਕਤ ਮਿਲੂਗੀ, ਤੇ ਉਹ ਗੋਲੀ ਦੁੱਧ ਨਾਲ ਲੈਣੀ ਆ, ਆਥਣੇ ਪੈਣ ਲੱਗੇ ਨੇ, ਭੁੱਲੀ ਨਾ, ਉਹ ਗੋਲੀ ਲੈ ਲਿਆ ਕਰੀ।
ਚੰਗਾ।
ਹੋਰ ਉਹਦੇ ਨਾਲ ਖੂਨ ਖਾਨ ਦੀ ਕਮੀ ਹੋਈ ਜਿਹੜੀ ਉਹ ਪੂਰੀ ਹੋ ਜਾਊਗੀ, ਤੇ ਨਾਲੇ ਆਪਦਾ ਖਾ ਪੀ ਲਿਆ ਕਰ ਕੁਛ ਹੋਰ। ਖਸਮਾਂ ਨੂੰ ਖਾਵੇ ਖੜ ਕੇ, ਕੰਮ ਤਾਂ ਆਪੇ ਹੁੰਦਾ ਫਿਰ, ਜੈ ਨੂੰ ਖਾਵੇ, ਆਪਦਾ ਟਾਈਮ ਨਾਲ ਕੰਮ ਕਰਕੇ ਆਪਦਾ ਖਾ ਪੀ ਕੇ ਪੈ ਜਾਇਆ ਕਰ। ਹਾਂ, ਆਪੇ ਹੁੰਦੇ ਰਹਿਣਗੇ ਕੰਮ ਇੱਥੇ।
ਚਲੋ ਮੰਮੀ, ਮੈਂ ਆਉਂਦੀ ਹਾਂ।
ਹਾਂ, ਆਹ ਸਾਂਭ ਲਾ ਤੇ ਤੂੰ ਉਹ ਖਾ ਲਈ, ਸੇਬ ਸੂਬ ਕੱਟ ਕੇ ਖਾ ਲਾ, ਤੇ ਨਾਲੇ ਆਹ ਜੂਸ ਜਾਸ ਕੱਢ ਕੇ ਪੀ ਲਈ ਇਹਨਾਂ ਦਾ ਅਨਾਰ ਦਾ। ਹਾਂ, ਤੇਰੀ ਖਾਤਰ ਹੀ ਲਿਆਉਣੀ ਆ, ਹੋਰ ਮੈਂ ਦੱਸ ਉਹ ਕੀ ਕਰਨੇ ਆ।
ਉਹ ਹਾਂ ਮਾਸੀ, ਕੀ ਆਂਦੀ ਸੀ? ਕਿਵੇਂ ਚਿੰਤਾ ਜਿਹੀ 'ਚ ਬੈਠੀ ਐ?
ਮੈਨੂੰ ਤਾਂ ਮਣੀ ਐ ਨਹੀਂ ਸਮਝ ਆਉਂਦੀ ਮੈਂ ਤੈਨੂੰ ਗੱਲ ਕਿਵੇਂ ਸ਼ੁਰੂ ਕਰਾਂ। ਮੈਂ ਤਾਂ ਗੱਲ ਹੀ ਇਹੋ ਜਿਹੀ ਕਹਿਣੀ ਸੀ ਪੁੱਤ ਤੈਨੂੰ, ਤੇ ਮੈਨੂੰ ਤਾਂ ਐ ਲੱਗਦਾ ਵੀ ਹੁਣ ਮੈਂ ਤੇਰੇ ਕੋਲੇ ਕਿਵੇਂ ਸ਼ੁਰੂ ਕਰਾਂ। ਮੈਂ ਤਾਂ ਕਿੱਦਾਂ ਦੀ ਤਕਾਉਂਦੀ ਸੀ ਵੀ ਤੈਨੂੰ ਮੈਂ ਕਿਵੇਂ ਦੱਸਾਂ।
ਉਹ ਕੋਈ ਨਹੀਂ ਮਾਸੀ, ਤੂੰ ਦੱਸ, ਗੱਲਾਂ ਕਰਨ ਵਾਸਤੇ ਹੁੰਦੀਆਂ।
ਲੈ ਮੈਂ ਤਾਂ ਤੇਰੇ ਐਂ ਗੱਲ ਕਰਦੀ ਸੀ, ਤੇਰੀ ਮਾਂ ਆ ਜੇ ਤਾਂ ਮੈਂ ਉਹਦੇ ਨਾਲ ਕੋਈ ਰਾਏ ਕਰਨੀ ਸੀ ਪੁੱਤ।
ਕਿਹੜੀ ਰਾਏ ਮਾਸੀ?
ਮੈਂ ਤਾਂ ਐਂ ਕਹਿੰਦੀ ਸੀ, ਤੂੰ ਮੈਨੂੰ ਐਂ ਆਖੇਂਗਾ ਮਾਸੀ ਕੀ ਕਹਿੰਦੀ ਐ। ਮੈਂ ਤਾਂ ਤੈਨੂੰ ਪੁੱਤ ਕਦੇ ਆਪਦੇ ਪੁੱਤਾਂ ਵਾਂਗੂ ਹੀ ਸਮਝਦੀ ਐ, ਜਿਹੋ ਜਿਹਾ ਮੈਨੂੰ ਗੁਰਮੇਲ ਸੀ ਉਹੋ ਜਿਹਾ ਮੈਨੂੰ ਤੂੰ ਐ।
ਹਾਂ ਮਾਸੀ, ਇਹ ਗੱਲ ਤਾਂ ਹੈਗੀ।
ਮੈਂ ਤਾਂ ਐਂ ਸੋਚਦੀ ਸੀ ਪੁੱਤ ਵੀ ਜੇ ਆਪਾਂ ਗੁਰਮੇਲ ਦੀ ਪੱਗ ਤੈਨੂੰ ਦੇ ਦਿਆਂ ਮੈਂ, ਮੇਰਾ ਵੀ ਫਰਜ਼ ਲਹਿ ਜੂ, ਮੇਰਾ ਵੇਖ ਕੋਈ ਪਤਾ ਨਹੀਂ ਕਿੰਨਾ ਕੁ ਚਿਰ ਮੈਂ
ਨਹੀਂ ਨਹੀਂ ਮਾਸੀ, ਹਾਂ ਗੱਲ ਨਾ ਲਿਆ ਦਿਮਾਗ 'ਚ, ਕਿਉਂ ਕਮਲ ਮਾਰਦੀ ਐ?
ਫਿਰ ਹੁਣ ਮੈਂ ਕੀ ਕਰਾਂ, ਮੇਰੇ ਦਿਮਾਗ 'ਚ ਪੁੱਤ ਇਹੋ ਜਿਹੀਆਂ ਗੱਲਾਂ ਆਉਂਦੀਆਂ, ਹੁਣ ਮੈਂ ਕਿੱਧਰ ਜਾਵਾਂ?
ਉਹ ਮਾਸੀ, ਤੂੰ ਕਿਹੋ ਜਿਹੀ ਗੱਲ ਕਰਦੀ ਐ? ਮੈਂ ਤਾਂ ਕਦੇ ਭਾਬੀ ਨੂੰ ਇਹੋ ਜਿਹੀ ਨਿਗਾਹ ਨਾਲ ਦੇਖਿਆ ਵੀ ਨਹੀਂ। ਇਹ ਗੱਲ ਤੇਰੀ ਮਾਸੀ ਗਲਤ ਆ।
ਪੁੱਤ ਦੇਖਿਆ ਤਾਂ ਨਹੀਂ, ਮੈਂ ਹੁਣ ਆਏਂ ਆਹਨੀ ਆ ਵੀ ਕੀ ਪਤਾ ਤੁਰੀ ਜਾਂਦੀ ਦਾ ਕੀ ਪਤਾ ਕਦੋਂ ਬੰਦੇ ਨੂੰ ਕੀ ਹੋ ਜੇ, ਹਨਾ? ਹੁਣ ਤਾਂ ਯਕੀਨ ਹੀ ਨਹੀਂ ਰਿਹਾ ਜਾਣੀ।
ਮਾਸੀ ਮੈਂ ਮੰਨਦਾ, ਪਰ ਮੈਂ ਤੁਹਾਡਾ ਸਹਾਰਾ ਹੈਗਾ ਨਾ। ਜਦੋਂ ਲੋੜ ਹੈ ਮੈਂ ਚੱਤੋ ਪੈਰ ਆ ਜਾਂਦਾ, ਪਰ ਮੈਨੂੰ ਲੱਗਦਾ ਨਹੀਂ ਇਹ ਗੱਲ ਹਾਲੇ ਕਰਨੀ ਠੀਕ ਹੈ।
ਸਹਾਰਾ ਤਾਂ ਹੈਗਾ।
ਹੁਣੇ ਹੁਣੇ ਤਾਂ ਇਹ ਕੰਮ ਹੋ ਗਿਆ ਆਪਣੇ ਘਰੇ, ਹਨਾ? ਤੇ ਨਹੀਂ ਨਹੀਂ ਮਾਸੀ, ਤੂੰ ਇਹ ਗੱਲ ਇੱਥੇ ਦੱਬੀ ਰਹਿਣ ਦੇ। ਕੋਈ ਨਹੀਂ, ਜਿਵੇਂ ਰੱਬ ਨੂੰ ਮਨਜ਼ੂਰ ਹੋਇਆ ਗਾਂਹ ਹੋ ਤਾਂ ਜਾਣਾ ਹੀ ਆ।
ਪੁੱਤ ਮੇਰੀ ਗੱਲ ਸੁਣ, ਮੈਂ ਤਾਂ ਐਂ ਗੱਲ ਕਰਦੀ ਸੀ ਵੀ ਘਰ ਕੁੜੀਆਂ ਦਾ ਭਰਿਆ ਪਿਆ, ਵੀ ਫਿਰ ਹੁਣ ਜੇ ਮੈਨੂੰ ਕੱਲ ਨੂੰ ਚਾਰ ਦਿਨਾਂ ਨੂੰ ਕੁਛ ਹੋ ਜੂ, ਜ਼ਿੰਮੇਵਾਰ ਕੌਣ ਹੈ? ਤੂੰ ਵੀ ਹੁਣ ਮੇਰੇ ਕਰਕੇ ਹੀ ਤੂੰ ਤੁਰਿਆ ਫਿਰਦਾ। ਜੇ ਮੈਨੂੰ ਚਾਰ ਦਿਨਾਂ ਨੂੰ ਕੁਛ ਹੋ ਗਿਆ, ਫਿਰ ਤੂੰ ਵੀ ਨਹੀਂ ਆਉਣਾ। ਫਿਰ ਮੈਨੂੰ ਆਏਂ ਆ ਵੀ ਮਟਿਆਰ ਇਹ ਪਈ ਹੈ ਤੇ ਮਟਿਆਰ ਹੀ ਕੁੜੀਆਂ ਪਈਆਂ। ਮੈਂ ਤਾਂ ਐਂ ਗੱਲ ਸੋਚਦੀ ਸੀ।
ਮਾਸੀ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ, ਪਤਾ ਨਹੀਂ ਕਿਹੜਾ ਵੇਲਾ ਮਾੜਾ ਸੀ ਜਿਹੜਾ ਆਹ ਕੰਮ ਹੋ ਗਿਆ। ਹੁਣ ਮੈਨੂੰ ਤੇਰੀਆਂ ਗੱਲਾਂ ਸਮਝ ਨਹੀਂ ਆਉਂਦੀ, ਮੈਂ ਤੇਰੀਆਂ ਗੱਲਾਂ ਦਾ ਜਵਾਬ ਕੀ ਦੇਵਾਂ। ਮਾਸੀ, ਤੂੰ ਇਸ ਸਿਲਸਿਲੇ 'ਚ ਨਾ ਮੇਰੀ ਮਾਂ ਨਾਲ ਹੀ ਗੱਲ ਕਰ ਲਈ ਤੇ ਕੋਈ ਨਹੀਂ ਤੇਰਾ ਮੈਂ ਕਹਿੰਦਾ ਤੂੰ ਗੱਲ
ਮੈਥੋਂ ਇਹਦਾ ਵੀ ਆਪਣੀ ਰਮਨ ਦਾ ਮੂੰਹ ਵੀ ਨਹੀਂ ਦੇਖਿਆ ਜਾਂਦਾ। ਮੈਨੂੰ ਐਂ ਤਾਂ ਤਰਸ ਵੀ ਆਉਂਦਾ ਵੀ ਹੁਣ ਇਹ ਕੀ ਕਰੂਗੀ, ਭੋਰਾ ਭਰ ਜ਼ਿੰਦਗੀ ਹੈ, ਕੀ ਕਰੂਗੀ। ਹੁਣ ਇਹ ਦੇਖ ਆਪਣੇ ਜੋਗਰੀ ਇਹ ਬੈਠੀ ਹੈ। ਮੈਨੂੰ ਤਾਂ ਹੁਣ ਐਂ ਆ ਵੀ ਪੁੱਤ ਜੇ ਆਪਾਂ ਐਂ ਗੱਲ ਕਰ ਲਈਏ ਤਾਂ ਕੋਈ ਟਿਕਾ ਹੋ ਜੇ। ਤੂੰ ਮੇਰਾ, ਮੈਂ ਤੈਨੂੰ ਐਂ ਨਹੀਂ ਆਂਦੀ ਵੀ ਤੂੰ ਮੇਰਾ ਪੁੱਤ ਨਹੀਂ, ਪੁੱਤ ਤਾਂ ਤੂੰ ਮੇਰਾ ਹੈਗਾ, ਪਰ ਵੀ ਤੂੰ ਐਂ ਪੱਕਾ ਹੀ ਇੱਥੇ ਰਹਿਣ ਲੱਗ ਜੇ ਪੁੱਤ।
ਨਹੀਂ ਨਹੀਂ, ਕੋਈ ਨਹੀਂ ਮਾਸੀ, ਤੂੰ ਹੁਣ ਕੇਰਾਂ ਇਹ ਗੱਲ ਢਕੀ ਰਹਿਣ ਦੇ, ਤੇ ਜੇ ਕਦੇ ਕੋਈ ਰੱਬ ਨੇ ਚਾਹਿਆ ਕੋਈ ਗੱਲ ਹੋਣੀ ਹੋਈ ਤਾਂ ਆਪਾਂ ਉਹੋ ਜਿਹੀ ਗੱਲ ਬਾਅਦ ਚ ਵਿਚਾਰ ਲਾਂਗੇ। ਹਾਲੇ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ।
ਮੈਂ ਤਾਂ ਤਾਂ ਹੀ ਤੇਰੇ ਕੋਲ ਪੁੱਤ ਇਹ ਗੱਲ ਕਰਦੀ ਸੀਗੀ ਵੀ ਤੂੰ ਮੇਰੀ ਸੁਣੇਗਾ। ਹੋਰ ਮੈਂ ਕਿਸੇ ਨੂੰ ਕਹਿਣ ਨੂੰ, ਰਿਸ਼ਤੇਦਾਰਾਂ ਦੇ ਮੁੰਡੇ ਤਾਂ ਹੁਣ ਹੋਰ ਵੀ ਹੈਗੇ ਆ, ਪਰ ਮੇਰਾ ਕਹਿਣ ਨੂੰ ਕਿਸੇ ਨੂੰ ਜੀ ਨਹੀਂ ਕਰਦਾ ਵੀ ਤੇਰੇ ਨਾਲ ਮੇਰੀ ਵੀ ਰਚਕ ਬਹਿੰਦੀ ਆ ਆਪਣੀ। ਹੁਣ ਆਪਾਂ ਨੂੰ ਤੈਨੂੰ ਸਾਡੇ ਘਰ ਦਾ ਪਤਾ ਵੀ ਹੈ। ਮੈਂ ਤਾਂ ਇਹੀ ਸੋਚਦੀ ਸੀਗੀ ਵੀ ਪੁੱਤ ਵੀ ਔਖਾ ਬਹੁਤ ਹੋ ਜਾਊਗਾ, ਹੁਣ ਕੀ ਕਰਗੇ, ਸੱਚੀ ਕੋਈ ਸਮਝ ਨਹੀਂ ਆਉਂਦੀ।
ਨਹੀਂ ਨਹੀਂ, ਕੁਛ ਨਹੀਂ ਔਖਾ ਮਾਸੀ, ਕੋਈ ਨਹੀਂ, ਮੈਂ ਤੁਹਾਡੇ ਨਾਲ ਆ। ਕੋਈ ਲੋੜ ਹੁੰਦੀ ਹੈ, ਕੋਈ ਮੰਨ ਲਓ ਹੁਣ ਕੀ ਹੈ, ਜਵਾਕਾਂ ਦੀਆਂ ਫੀਸਾਂ ਭਰਨੀਆਂ, ਕੋਈ ਹੋਰ ਕੰਮ ਹੈ, ਤੇ ਜਦੋਂ ਫੋਨ ਕਰਦੇ ਮੈਂ ਇੱਥੇ ਆ ਜਾਂਦਾ। ਤੂੰ ਚਿੰਤਾ ਨਾ ਕਰ, ਕੋਈ ਗੱਲ ਨਹੀਂ। ਤੂੰ ਤਾਂ ਬਸ ਆਪਣੀਆਂ ਪੋਤੀਆਂ ਨੂੰ ਪਾਲ ਹੁਣ, ਹਨਾ। ਕੋਈ ਨਹੀਂ, ਜੇ ਰੱਬ ਨੇ ਚਾਹਿਆ, ਜੋ ਮਨਜ਼ੂਰ ਹੋਇਆ ਹੋ ਹੀ ਜਾਣਾ। ਤੇ ਪਰ ਫਿਲਹਾਲ ਇਹ ਮੈਨੂੰ ਲੱਗਦਾ ਗੱਲ ਕਰਨੀ ਸਹੀ ਨਹੀਂ।
ਮੈਂ ਤੇਰੇ ਮਾਮੇ ਵਰਗੇ ਆਉਣਗੇ, 15 ਕੁ ਦਿਨਾਂ ਨੂੰ ਕਹਿੰਦੇ ਆਵਾਂਗੇ, ਤੇ ਉਦੋਂ ਜਦੋਂ ਉਹ ਆਏ ਤੇ ਮੈਂ ਤੈਨੂੰ ਗੱਲ ਕਰੂੰਗੀ ਪੁੱਤ ਵੀ ਮੈਂ ਤੈਨੂੰ ਤੇਰੇ ਨਾਲ ਤਾਂ ਗੱਲ ਤੇਰੇ ਕੰਨਾਂ ਸੋਰੀ ਕੱਢੀ ਹੈ ਵੀ ਤੂੰ ਉਹਨਾਂ ਦੇ ਸਾਹਮਣੇ ਨਾ ਕੋਈ ਗੱਲ ਕਰਦੀ, ਵੀ ਤੂੰ ਆਪਦੇ ਹੌਲੀ ਹੌਲੀ ਆਪਦੇ ਦਿਮਾਗ 'ਚ ਗੱਲ ਵਾਲੀ। ਤੈਨੂੰ ਵੀ ਪਤਾ ਏਡੀ ਕਬੀਲਦਾਰੀ ਹੈ ਹਨਾ, ਹੁਣ ਵੀ ਕਿੱਥੇ ਜਾਵਾਂ, ਹੋਰ ਕਿਹਨੂੰ ਕਹਾਂ ਮੈਂ, ਹੋਰ ਮੈਂ ਕਹਿ ਵੀ ਕਿਹਨੂੰ ਸਕਦੀ ਹਾਂ।
ਚਲ ਕੋਈ ਮਾਸੀ, ਮੈਂ ਮਾੜਾ ਜਿਹਾ ਕੰਮ ਕਰਨਾ, ਮੈਂ ਨਿਬੇੜਨਾ। ਕੋਈ ਨਹੀਂ, ਤੂੰ ਆਰਾਮ ਕਰ।
ਚੱਲ ਤੂੰ ਨਿਬੇੜ ਲੈ ਪੁੱਤ ਤੂੰ, ਪਰ ਦਿਮਾਗ 'ਚ ਗੱਲ ਰੱਖੀ ਮੇਰਾ ਪੁੱਤ, ਚੰਗਾ। ਮੈਂ ਤਾਂ ਮਸਾਂ ਸੋਚਦੀ ਸੋਚਦੀ ਨੇ ਤੇਰੇ ਕੋਲ ਗੱਲ ਕਰੀ ਹੈ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਜੇ ਆਹ ਕੰਮ ਹੋ ਜੇ ਫਿਰ ਤਾਂ ਇਹਦੇ ਵਰਗੀ ਤਾਂ ਰੀਸ ਨਹੀਂ ਕੋਈ। ਚੱਲ ਮੇਰਾ ਘਰ ਦੁਬਾਰੇ ਫੇਰ ਵਸ ਜੇ।